ਮਿਲਦੇ ਆ ਤੁਹਾਨੂੰ। ਤੇ ਵਲੌਗਾਂ ਨੂੰ ਤੁਸੀਂ ਪਿਆਰ ਬਹੁਤ ਦਿੰਦੇ ਆ, ਤਾਂ ਥੋੜ੍ਹਾ ਜਿਹਾ ਕਿਸੇ ਵੇਲੇ ਘੱਟ ਵੀ ਜਾਂਦੇ ਆ। ਸੋ ਦੇਖਿਆ ਕਰੋ ਵਲੌਗ ਯਾਰ, ਤੁਹਾਡੇ ਕਰਕੇ ਆਪਾਂ ਵਲੌਗ ਪਾਈਦੇ ਆ, ਹਨਾ। ਤੇ ਬਾਕੀ ਜੇ ਕੋਈ ਕਮੀ ਪੇਸ਼ੀ ਵਲੌਗਾਂ 'ਚ ਲੱਗਦੀ ਆ ਤੇ ਉਹ ਜ਼ਰੂਰ ਦੱਸਿਆ ਕਰੋ। ਹੁਣ ਆ ਜਾਣਾ ਝੋਨੇ ਲਾਉਣ ਦੀ ਵਾਰੀ, ਕਣਕਾਂ ਵੱਢ ਕੇ, ਤੇ ਕਣਕਾਂ ਵੱਢ ਕੇ ਝੋਨੇ ਲਾਉਣ ਦੀ ਤਿਆਰੀ ਹੋ ਜਾਣੀ ਆ। ਤੇ ਕੱਦੂ ਹੋਣੇ ਜਦੋਂ, ਤੇ ਕੱਦੂਆਂ ਦੇ ਵਿੱਚ ਟਰੈਕਟਰ ਬਹੁਤ ਫਸਦੇ ਆ, ਆਪਣੇ ਪੈਲੀਆਂ ਹੈਗੀਆਂ ਥੋੜ੍ਹੀਆਂ ਜਿਹੀਆਂ ਚੀਕਣੀਆਂ ਜਿਹੀਆਂ, ਤੇ ਟਰੈਕਟਰ ਜਦੋਂ ਫਸਦੇ ਆ ਤੇ ਵਲੌਗ ਇਕੱਲਾ ਇਕੱਲਾ ਤੁਹਾਨੂੰ ਦੇਖਣ ਨੂੰ ਮਿਲੇਗਾ। ਟਰੈਕਟਰ ਵਾਲੇ ਵਲੌਗਾਂ ਨੂੰ ਤੁਸੀਂ ਜ਼ਿਆਦਾ ਪਿਆਰ ਦਿੰਦੇ ਹੋ, ਮੈਂ ਦੇਖਿਆ ਆ। ਤੇ ਬਸ ਇੱਦਾਂ ਹੀ ਖਿੱਚ ਕੇ ਰੱਖਣਾ ਕੰਮ, ਤੇ ਤੁਸੀਂ ਬਸ ਜੁੜੇ ਰਿਹਾ ਕਰੋ ਨਾਲ, ਕੋਈ ਗੱਲ ਨਹੀਂ, ਅੱਗੇ ਵਲੌਗ ਪੂਰੇ ਧੱਕਵੇਂ ਆਉਣਗੇ। ਕੱਲ੍ਹ ਅਨੰਦਪੁਰ ਸਾਹਿਬ ਜਾਣਾ ਆ। ਸੋ ਅੱਜ ਟਰੈਕਟਰ ਦੇ ਟਾਇਰ ਟੂਰ ਚੇਂਜ ਕਰਾਤੇ, ਉਹ ਵੀ ਵੀਡੀਓ ਬਣਾਈ ਆ, ਸੋ ਵਲੌਗ 'ਚ ਤੁਸੀਂ ਦੇਖ ਲਿਓ। ਤੇ ਫਿਰ ਬਾਅਦ 'ਚ ਮਜੀਠੀਆ ਸਾਹਿਬ ਨੂੰ ਦੇਖਣਗੇ, ਉਹ ਵੀ ਤੁਹਾਨੂੰ ਵਿੱਚ ਪਾ ਦਿਆਂਗੇ ਥੋੜ੍ਹਾ ਜਿਹਾ ਪਾਰਟ, ਹੈ ਨਾ। ਤੇ ਕੱਲ੍ਹ ਨੂੰ ਫਿਰ ਆਪਾਂ ਪੂਰੀ ਸ਼ੁਰੂ ਕਰਾਂਗੇ ਤਿਆਰੀ। ਜਿਹੜੇ ਅੱਜ ਟਰਾਲੀ ਟਰੂਲੀ ਦੀ ਆਪਾਂ ਛੱਤ ਛੁੱਤ ਪਾ ਦੇਣੀ ਆ, ਸਾਰਾ ਕੁਛ ਕਰ ਦੇਣਾ ਹੈ। ਸੋ ਇਹ ਵਲੌਗ ਦੇ ਵਿੱਚ ਸਾਰਾ ਕੁਛ ਆਪਾਂ ਤੁਹਾਨੂੰ ਤਿਆਰ ਕਰਕੇ ਸ਼ਾਮ ਤੱਕ ਦਿਖਾ ਦਾਂਗੇ। ਤੇ ਸਵੇਰੇ ਫਿਰ ਤੁਰਾਂਗੇ ਆਪਾਂ ਅਨੰਦਪੁਰ ਸਾਹਿਬ ਨੂੰ, ਤੇ ਉਹਦੇ ਫਿਰ ਵੱਖਰੇ ਵਲੌਗ ਸ਼ੁਰੂ ਹੋਣਗੇ ਕੱਲ੍ਹ ਤੋਂ। ਸੋ ਮਿਲਦੇ ਹਾਂ ਨਵੇਂ ਵਲੌਗ ਦੇ ਵਿੱਚ ਕੱਲ੍ਹ ਦੇ 'ਚ। ਜਸਕਰਨ ਅੱਜ ਆ ਰਿਹਾ ਆ, ਤੇ ਕੱਲ੍ਹ ਨੂੰ ਸਾਡੀ ਫੇਰ ਵਿਸਾਖੀ ਤੇ ਅਨੰਦਪੁਰ ਸਾਹਿਬ ਤਿਆਰੀ ਆ। ਇਹ ਪ੍ਰੋਗਰਾਮ ਫੇਰ ਸਾਬੀ ਨੇ ਬਣਾ ਲਿਆ ਆ। ਸੋ ਉਦੋਂ ਤਾਂ ਸੰਗਤ ਸਾਡੇ ਨਾਲ ਗਈ ਨਹੀਂ, ਤੇ ਐਤਕੀ ਸਾਡਾ ਮਹੱਲਾ ਸਾਰਾ ਹੀ ਤਿਆਰ ਆ ਸੁੱਖ ਨਾਲ। ਬੀਬੀਆਂ ਬਹੁਤ ਤਿਆਰ ਆ, ਕਹਿੰਦੀਆਂ ਸਾਨੂੰ ਦਰਸ਼ਨ ਕਰਾ ਕੇ ਲਿਆਓ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੱਟ ਦੇ ਵਿਹਲੇ ਹੀ ਆ, ਚੱਲ ਜਾਂਦੇ ਆ। ਤੇ ਐਤਕੀ ਸਾਬੀ ਵਾਲੇ ਟਰੈਕਟਰ ਤੇ ਜਾਵਾਂਗੇ, ਪਿਛਲੀ ਵਾਰੀ ਮੇਰਾ ਟਰੈਕਟਰ ਖੜਿਆ ਸੀਗਾ। ਤੇ ਜਸਕਰਨ ਦੀਆਂ ਗੱਲਾਂ ਪਤਾ ਤੁਹਾਨੂੰ ਫੇਰ ਸੁਣਨ ਨੂੰ ਮਿਲਣਗੀਆਂ, ਉਹਦੇ ਗਾਣੇ ਨਿਊ ਨਿਊ। ਤੇ ਸਿੱਧੂ ਮੂਸੇਵਾਲੇ ਦਾ ਕਿਹੜਾ ਗਾਣਾ ਗਾਉਂਦਾ ਸੀ ਸਿੱਧੂ ਮੂਸੇਵਾਲੇ ਦਾ? ਲਓ ਜੀ ਯਾਰ, ਮਜੀਠੀਆ ਸਾਹਿਬ ਨੂੰ ਦੇਖ ਕੇ ਆ ਗਏ। ਸਾਡੇ ਮਜੀਠੀਆ ਸਾਹਿਬ ਆਏ ਕਿ ਨਹੀਂ ਅਹ ਜਸਕਰਨ ਜੀ? ਮੈਂ ਉਹਨੂੰ ਫੋਨ ਕਰਤਾ ਸੀ, ਆ ਜਾ, ਲੈ ਆਈਏ ਉਹਨੂੰ ਜਾ ਕੇ। ਫੇਰ ਹੁਣ ਸ਼ਹਿਰ ਜਾਵਾਂਗੇ, ਕੀ ਕਰਾਂਗੇ ਇੱਥੇ ਯਾਰ ਜਾ ਕੇ। ਕਰ ਸਾਨੂੰ ਫੋਨ, ਹੈਗਾ ਨੰਬਰ ਉਹਦਾ? ਲਓ ਜੀ, ਸਤਿ ਸ੍ਰੀ ਅਕਾਲ। ਪਰਨਾ ਆਪਾਂ ਠੋਕ ਕੇ ਬੰਨਿਆ ਹੋਇਆ ਹੈ, ਪੂਰਾ ਸੁਚੱਜਾ ਪਰਨਾ ਬੰਨਿਆ। ਦੇਖੋ ਵਲ ਕਿੱਦਾਂ ਪਾਏ ਆ, ਇਹ ਤਾਂ ਭਾਂਜਾ ਚ ਮਾਲਵੇ ਦੇ ਜੱਟਾਂ ਵਰਗਾ ਪਰਨਾ ਬੰਨ ਲਿਆ ਆ। ਸੋ ਟਰੈਕਟਰ ਦੇ ਟਾਇਰ ਬਦਲਾ ਰਹੇ ਆ, ਤੇ ਆਪਣੇ ਵਾਲੇ ਟਰੈਕਟਰ ਦੇ ਟਾਇਰ ਪਾਏ ਸੀ ਅਨੰਦਪੁਰ ਸਾਹਿਬ ਜਾਣ ਨੂੰ ਸਾਬੀ ਦੇ, ਤੇ ਹੁਣ ਸਾਬੀ ਦੇ ਟਾਇਰ ਫੇਰ ਲਾ ਕੇ ਤੇ ਫੇਰ ਆਪਾਂ ਪਾ ਰਹੇ ਆ ਸਾਬੀ ਦੇ ਟਰੈਕਟਰ ਨੂੰ, ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਣੇ ਟਰੈਕਟਰ ਦੇ ਆਹ ਟਾਇਰ ਸਾਬੀ ਦੇ ਆ, ਇਹ ਲਾ ਕੇ ਆਪਣੇ ਟਰੈਕਟਰ ਨਾਲੋਂ ਸਾਬੀ ਨੂੰ ਪਾ ਰਹੇ ਤੇ ਆਪਣੇ ਵਾਲੇ ਪਾ ਰਹੇ ਆ ਆਪਣੇ ਵਾਲੇ ਨੂੰ, ਜਿਹੜੇ ਸਾਬੀ ਤੋਂ ਲਾ ਕੇ।
ਸ਼ੂ ਚੇਂਜ ਹੋ ਰਿਹਾ ਸ਼ੂ।
ਹਾਂ, ਸ਼ੂ, ਨਿਊ ਸ਼ੂਜ਼ ਪਾ ਰਹੇ ਆ ਟਰੈਕਟਰ ਦੇ। ਸੋ ਕੱਲ੍ਹ ਫੇਰ ਅਨੰਦਪੁਰ ਸਾਹਿਬ ਦੀ ਵਿਸਾਖੀ ਤੇ ਸਾਡੀ ਤਿਆਰੀ ਆ, ਤੇ ਬੰਦਿਆਂ ਨੇ ਪ੍ਰੋਗਰਾਮ ਬਣਾ ਲਿਆ। ਤੁਹਾਨੂੰ ਪਤਾ ਸਾਡੇ ਬੰਦੇ ਪ੍ਰੋਗਰਾਮ ਬਣਾ ਲੈਣ ਤੇ ਆਪਾਂ ਨਾ ਨਹੀਂ ਕਰੀਦੀ।
ਹੁਕਮ।
ਸੋ ਆ ਇਹਨੂੰ ਚਾਅ ਬਹੁਤ ਰਹਿੰਦਾ, ਇਹ ਪਤਾ ਨਹੀਂ ਇਹਨੂੰ ਪਤਾ ਨਹੀਂ ਕਿਹੜੀ ਖਿੱਚ ਪੈਣ ਲੱਗ ਪਈ ਆ ਹੁਣ ਉੱਥੇ ਅਨੰਦਪੁਰ ਸਾਹਿਬ ਦੀ। ਇਹਨੇ ਅਜੇ ਪੰਦਰਾਂ ਦਿਨ ਨਹੀਂ ਹੋਏ ਸਾਨੂੰ ਆਇਆਂ ਨੂੰ ਤੇ ਫੇਰ ਪ੍ਰੋਗਰਾਮ ਬਣਾ ਲਿਆ। ਕੀ ਮਤਲਬ ਤੇਰੇ ਮਨ ਚ ਆਇਆ ਛੋਟੇ ਵੀਰ?
What is happen? ਪਿਆਰ ਹੀ ਬੜਾ ਬਾਜਾਂ ਵਾਲਿਆਂ
ਹੈਂ? ਹਾਂ, ਨਹੀਂ ਹੈ ਪਿਆਰ ਮੁੰਡੇ ਦਾ ਹੈ ਯਾਰ, ਇਹ ਤੇ ਗੱਲ ਸਹੀ ਹੈ। ਸਿੰਮਾ ਵੀ ਜਾਊਗਾ ਐਤਕੀ, ਕਰੂਗਾ ਹਲ ਚੱਲ ਪੂਰੀ।
ਜਾਊਗਾ। ਨਹੀਂ, ਇਹ ਤਾਂ ਫੁੱਦੂ ਆ, ਫੁੱਦੂ ਬਣਾ ਜਾਣਾ ਫੇਰ।
ਹਾਂਜੀ, ਤੁਸੀਂ ਕੀ ਕਹਿ ਰਹੇ ਹੋ? ਦੱਸੋ।
ਕੁਝ ਨਹੀਂ, ਦਸ ਜੀ।
ਦਾਸ ਜੀ ਮੁੱਛਾਂ ਤੇ ਬਹੁਤ ਮਰੋੜ ਰਹੇ ਤੁਸੀਂ।
ਮਜੀਠੀਆ ਸਾਹਿਬ, ਮਜੀਠੀਆ ਸਾਹਿਬ।
ਮਜੀਠੀਆ ਸਾਹਿਬ ਹੋ ਤੁਸੀਂ? ਅੱਛਾ, ਕਿਹੜਾ ਇਲਾਕਾ ਜੇ ਤੁਹਾਡਾ?
ਮਜੀਠਾ।
ਮਜੀਠਾ ਇਲਾਕਾ ਆ।
ਹਾਂਜੀ।
ਤੇ ਪਿੰਡ ਕਿਹੜਾ ਜੇ?
ਜਨਾਨੀਆਂ ਤੁਹਾਡੀਆਂ ਜੀ ਆਹ ਬੜਾ ਜਿਹਾ
ਪਿੰਡ ਹੀ ਮਜੀਠਾ।
ਪਿੰਡ ਹੀ ਮਜੀਠਾ।
ਤਗੜਾ ਲੱਗਣ ਲੱਗ ਪਿਆ।
ਹਾਂ।
ਅੱਛਾ, ਪਿੰਡ ਮਜੀਠਾ ਆ ਕਿ ਸ਼ਹਿਰ ਮਜੀਠਾ ਆ?
ਇਹ ਪਿੰਡ ਹੀ ਇੱਕ ਹਿਸਾਬ।
ਅੱਛਾ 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 ਅੱਛਾ, ਮਤਲਬ ਤੁਸੀਂ ਲੱਗਦੇ ਵੀ ਮਜੀਠੀ ਵਰਗੇ, ਤੁਸੀਂ ਕੀ ਢੀਠੀ ਵਰਗੇ ਲੱਗਦੇ ਆ, ਮਜੀਠੀ ਨਹੀਂ ਲੱਗਦੇ ਤੁਸੀਂ।
ਹਾਂਜੀ।
ਮਜੀਠੀਆ ਥੋੜੀ ਹੈ।
ਇਹ ਦੁਕਾਨ ਆਪਣੀ ਆ?
ਦਾੜੀ ਦਾੜੀ ਕਰਦਾ ਮੈਂ ਮਜੀਠੀਆ ਸਾਹਿਬ ਨੂੰ ਫੋਨ।
ਦਾੜੀ ਦੇਖੀ ਕਟਾਈ ਮਾਮਾ?
ਅੱਛਾ, ਕੀ ਕਹਿ ਰਹੇ ਹੋ ਤੁਸੀਂ?
ਤੇਰਾ ਰੈ- ਇਹਦਾ ਰੈਂਕ ਘਟਾ ਦੇਣਾ ਮੈਂ ਤੇਰੇ ਕੋਲੋਂ ਤੇ
ਅੱਛਾ, ਇਹ ਕਿਹੜੇ ਇਹ ਕਿਹੜੇ ਰੈਂਕ ਤੇ ਆ?
ਇਹਨੂੰ ਮੈਂ ਮੁੰਸ਼ੀ ਚ ਲਾਉਣਾ ਤੇ ਤੈਨੂੰ ਇਹਨੂੰ ਟਰੈਕਟਰ ਖਵਾਈਏ ਇਹਦਾ ਤੇ ਇਹਨੂੰ ਕਹਿਣਾ ਕਹੀ ਫੜ ਲਾ ਹੁਣ।
ਇਹਨੂੰ ਹਾਂ, ਇਹ ਬੰਦਾ ਹੈਗਾ ਥੋੜਾ ਜਿਹਾ।
ਬੋਲ।
ਸਨੀ ਨੇ ਸਕੂਟਰ ਲੈ ਕੇ ਦਿੱਤਾ ਆ, ਕਦੋਂ ਦਾ ਕਹਿੰਦਾ ਮੈਂ ਸਕੂਟਰ ਲੈਣਾ ਆ। ਮੈਂ ਕਿਹਾ ਚੱਲ ਤੇਰਾ ਸੌਦਾ ਕਰਾ ਦਿੰਦੇ ਹਾਂ, ਪਿੰਡ ਖੜਾ ਹੈਗਾ ਆਹ ਸਕੂਟਰ ਤੇ ਹੁਣ ਜਾਣਾ ਕਰਨਾ ਸਹੇਲੀ ਨੂੰ ਮਿਲਣ। ਆਹ ਦੇ, ਓਏ ਹੋਏ ਸਨੀ, ਇਹਦਾ ਪਸੰਦ ਆ?
ਪਸੰਦ ਆ।
ਇਹਦਾ ਹੀ ਸੌਦਾ ਕੀਤਾ। ਕਿੰਨੇ ਸਾਬੀ ਕੀਤਾ?
ਸਤਾਈ ਸੌ।
ਸਤਾਈ ਸੌ ਚ। ਹਾਂ, ਇਹ ਮੋਡੀਫਿਕੇਸ਼ਨ ਕਰਾਂਗੇ ਇਹਦੀ,
ਲਾਵਾਂਗੇ ਪਰ ਦੋ ਚਾਰ ਹਜ਼ਾਰ ਹੋਰ ਇਹਦੇ।
ਹਾਂ ਲਓ, ਉਦਾਂ ਹੀ ਬੜਾ ਸੋਹਣਾ ਆ, ਸਾਈਡ ਤੋਂ ਬੜਾ ਸੋਹਣਾ ਲੱਗਣ ਦਿਆ, ਇੱਕ ਪਾਸੇ ਟਾਪਾ ਹੈ ਨਹੀਂ ਤੇ ਉਦਾਂ ਜੱਚਣ ਬੜਾ ਦਿਆ ਆ। ਇਹ ਤੇ ਦੂਜੀ ਸਰਚ ਲਾਈਟ ਲਾਵਾਂਗੇ ਪਿਛਲੇ ਪਾਸੇ। ਟਾਇਰ ਤੇ ਦਿਖਾ ਦਈਏ ਯਾਰ ਟਰੈਕਟਰ ਦੇ ਭੈਣ ਕਰਾਤੇ ਬੰਦੇ ਨੇ ਚੇਂਜ।
ਸਿਮੇ ਡਿਊਟੀ ਨਹੀਂ ਜਾਣਾ? ਹਾਂ, ਬਾਰਾਂ ਵਜੇ ਅੱਖਾਂ ਵੇਖ ਓਏ।
ਬਾਰਾਂ ਵਜੇ।
ਸਸਤਾ ਨਸ਼ਾ ਮੈਂ ਕਦੇ ਵੀ ਨਾ ਸਸਤਾ ਨਸ਼ਾ
ਪਹਿਲਾ ਪਹਿਲਾ ਟਾਇਰ ਚੇਂਜ ਹੋਣ ਲੱਗਾ ਹੈ। ਕਰ ਦੋ ਕਰ ਦੋ ਭਾਜੀ, ਆਈਏ।
ਤੂੰ ਤੇਰਾ ਪਤਾ ਤੈਨੂੰ ਬੜਾ ਮਸ਼ਹੂਰ ਬੜਾ ਵਾ ਇੰਨਾ ਸਸਤਾ ਨਸ਼ਾ।
ਲੈ ਲਾ ਭਾ ਕਹਿੰਦਾ ਨਹੀਂ ਲੋੜ ਨਹੀਂ। ਉਧਰ ਕੁਲਵੀਰ ਦਾ ਵੀ ਫੋਨ ਆਉਣ ਵਾਲਾ ਯਾਰ।
ਕੋਈ ਗੱਲ ਨਹੀਂ, ਚੱਲ ਜਾਣੇ ਕੋਈ। ਉਹਦੇ ਸਾਰਾ ਡੈਕ
ਇਹ ਹੈਗਾ ਆਪਣੇ ਵਾਲਾ ਤੇ ਇੱਧਰ ਸਾਬੀ ਵਾਲਾ ਹੈ, ਆਪਣੇ ਹੀ ਆ ਦੋਵੇਂ।
ਮੇਰੀ ਗੱਲ ਦਾ ਵੀ ਖਾਤਾ। ਜੰਮ ਲੈਣਾ।
ਆਹ ਟਾਇਰ ਪਹਿਲਾਂ ਲਾਤਾ ਤੇ ਹੁਣ ਇਹਨੂੰ ਚੜਨ ਲੱਗਾ ਆ।
ਬੜਾ ਹੀ ਲਿਆ।
ਤੇ ਕੱਲ ਨੂੰ ਮਿਲਦੇ ਆ ਫਿਰ ਤੁਹਾਨੂੰ ਆਨੰਦਪੁਰ ਦੇ ਰਾਹਾਂ ਤੇ, ਆਨੰਦਪੁਰ ਸਾਹਿਬ ਦੇ ਰਾਹਾਂ ਤੇ।
ਹੈ ਨਹੀਂ ਹੈਗੀ ਤੇਰੇ ਕੋਲ?
ਕੀ ਕਹਿੰਦਾ ਤੂੰ? ਕੀ?
ਹੈਗਾ।
ਆਪਸੇ ਗੱਲਾਂ ਕਰ।
ਲੈ।
ਤਾਂ ਉਹ ਹੱਸ ਕੇ ਹਰ ਵਰਕਰ ਨੂੰ ਆਪਣੇ ਗਲ ਨਾਲ ਲਾ ਕੇ ਮਿਲਦੇ ਨੇ। ਸਰਦਾਰ ਸੋ ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ।
ਇਹ ਸਾਬੀ ਜੀ ਨੇ ਮੈਨੂੰ ਸੱਦ ਤਾਂ ਲਿਆ, ਕਿਤੇ ਮੇਚ ਦਾ ਮਾਈਕ ਨਹੀਂ, ਆਪਦੇ ਹਿਸਾਬ ਨਾਲ ਹੀ ਕੰਮ ਚਲਾਉਣਾ ਚਾਹੁੰਦਾ।
ਮੈਂ ਕੀ ਛੋਟਾ ਰਹਿੰਦੇ ਵਿਚਾਰੇ ਬਹੁਤ ਕੰਮ ਕਰ।
ਅੱਸੀ ਨੱਬੇ ਖੇਤ ਆ।
ਅੱਸੀ ਨੱਬੇ ਪੈਲੀਆਂ ਵਾਹੁੰਦਾ ਮੁੰਡਾ ਇਕੱਲਾ ਹੀ।
ਜਿਹੜਾ ਕੰਮ ਕਰਨਾ ਕਰਦੇ। ਤੇ ਪਾਉਣੀ ਟਰਾਲੀ ਕਿ ਨਹੀਂ ਪਾਉਣੀ ਤਰਪਾਲ ਤਰਪੂਲ?
ਤੇ ਆਹ ਦੇਖੋ ਜੀ। ਚਲ ਗਏ ਜੀ, ਚਲੋ ਜੀ। ਚਲੋ ਜਾਂਦੇ ਆ ਪੈਲੀ ਵਾਹੁਣ, ਅਸੀਂ ਤੇ ਫੇਰ ਦਿੰਦੇ ਆ। ਦੇਖੋ ਕੀ ਕਰਨਗੇ ਕੰਮ।
ਬੱਲੇ ਬੱਲੇ ਹੋ ਰਹੀ ਮੇਰੇ ਗੋਰਿਆ, ਬੱਲੇ ਬੱਲੇ ਹੋ ਰਹੀ।
ਅੱਧੀ ਦੇਣੀ ਨਹੀਂ ਆ।
ਆਓ ਜੇ ਇਹ ਦੋ ਲਿਆਂਦੀਆਂ ਆ।
ਆ ਦੋ
ਉਹ ਦੋ ਆਓ ਆਓ ਉਹ ਦੋ
ਚੱਲ ਮੈਂ ਨਾ ਰੋਕ
ਕੋਈ
ਭਰ ਦਾਂਗੇ ਮੁੜ ਕੇ ਆਪਾਂ। ਚਲੋ ਜੀ, ਮਿਲਦੇ ਆ ਖੇਤ 'ਚ ਜਾ ਕੇ।
ਇਹ ਸਾਡਾ ਦਰਿਆ ਬਿਆਸ ਦਰਿਆ, ਪਿੰਡ ਨੌਸ਼ਹਿਰਾ ਪੱਤਣ, ਤਹਿਸੀਲ ਮੁਕੇਰੀਆਂ। ਗਰਮੀ ਬਹੁਤ ਆ। ਦੇਖੋ ਪੰਡ ਦੇਖੋ ਸਾਡਾ ਦਰਿਆ ਦੇਖੋ, ਪੈਲੀਆਂ ਕਿਵੇਂ ਵਾਹੀਆਂ ਲੋਕਾਂ ਨੇ ਦੇਖੋ। ਕਿਉਂ ਇਹਨੂੰ ਕਹਿੰਦੇ ਜ਼ਿਮੀਂਦਾਰਾ। ਤੇ ਟਰੈਕਟਰ ਦਾ ਹਾਲ ਦੇਖੋ ਤੇ ਬੰਦੇ ਸਾਡੇ ਦਾ ਹਾਲ ਦੇਖੋ। ਆਹ ਪੈਲੀ ਪੱਧਰੀ ਭਰ ਕਰਤੀ ਆ ਤੇ ਕਮਾਦ ਦੇ ਉੱਪਰ ਫੇਰਿਆ ਆ। ਕਮਾਦ ਉੱਗਣ ਲੱਗਾ ਸੀ, ਘਾਹ ਉੱਗਣ ਤੋਂ ਪਹਿਲਾਂ ਪਹਿਲਾਂ ਆਪਾਂ ਇੱਕ ਵਾਰੀ ਪੈਲੀ ਪੱਧਰੀ ਕਰਤੀ ਆ। ਸੋ ਬੰਦਾ ਸਾਡਾ ਲਿਬੜ ਗਿਆ ਭਾਵੇਂ ਪੂਰਾ। ਸੋ ਆਪਾਂ ਹੁਣ ਜਾ ਕੇ ਤਿਆਰੀ ਕਰਨ ਲੱਗੇ ਆ। ਟਰਾਲੀ ਟਰੂਲੀ ਲੈ ਆਈਏ, ਮਾਮੇ ਇਹਦੇ ਦੀ ਟਰਾਲੀ ਲਿਆਉਣੀ ਆ। ਇਹਦੇ ਵਾਲੀ ਟਰਾਲੀ ਇੱਕ ਇੰਨੀ ਸ਼ਾਨਦਾਰ ਨਹੀਂ ਹੈਗੀ ਤੇ ਆਪਾਂ ਇਹਦੇ ਮਾਮੇ ਵਾਲੀ ਟਰਾਲੀ ਪਾਵਾਂਗੇ। ਤੇ ਉਹ ਟਰਾਲੀ ਆਪਾਂ ਪਾ ਕੇ ਉੱਪਰ ਛੱਤ ਛੁੱਤ ਪਾ ਕੇ ਤੇ ਕਰੀਏ ਕੰਮ ਤਿਆਰੀ 'ਚ। ਤੇ ਜਸਕਰਨ ਨੂੰ ਵੀ ਲੈਣ ਜਾਣਾ। ਇੱਕ ਵਾਰੀ ਦਿਖਾ ਓਏ, ਦੇਖ ਬੁਰਾ ਹਾਲ ਕਿੱਦਾਂ ਕੀਤਾ। ਇਹ ਜ਼ਿਮੀਂਦਾਰਾ ਕਹਿਣਾ ਸੌਖਾ ਪਰ ਕਰਨਾ ਬੜਾ ਔਖਾ ਆ। ਸੋ ਮੇਰਾ ਵੀ ਮੂੰਹ ਦਾ ਤਾਂ ਬਹੁਤ ਬੁਰਾ ਹਾਲ ਆ। ਦਿਖਾ ਓਏ, ਓਏ ਹੋਏ ਹੋਏ, ਬੱਲੇ ਬੱਲੇ,
ਚੱਲੇਗਾ ਨਾਲ?
ਉਹ ਤੇਰਾ ਭਲਾ ਹੋ ਜੇ, ਉਹ ਤੇਰਾ ਸਾਲਿਆ ਕਿਹਨੂੰ ਹੱਥ ਲਾਈਏ, ਸਾਰਾ ਦਾ ਟਰੈਕਟਰ ਘੱਟੇ ਨਾਲ ਭਰ ਗਿਆ।
ਉਹਦੇ ਪਰਲੇ ਬੰਨੇ ਸਾਫ ਕਰਕੇ ਮੈਂ
ਤੈਨੂੰ ਸ਼ਾਮੀ
ਐਵੇਂ ਬਹਿਣਾ ਤੂੰ ਉਧਰ ਚੱਲ ਜਾ।
ਪਰਲੇ ਬੰਨੇ ਬਹਿ ਜਾ ਯਾਰ।
ਸ਼ਾਮੀ ਫੇਰਨਾ ਚਾਹੀਦਾ ਸੀ ਤੈਨੂੰ ਸਾਬੀ, ਸ਼ਾਮੀ। ਪਾਣੀ ਡੋਲ ਲਾ ਮਾੜਾ ਜਿਹਾ ਇੱਧਰ। ਚਲ ਆ ਜਾਓ ਯਾਰ। ਉਹ ਭੈਣ ਦੇ ਉਹਨੂੰ ਮਹਾਂ ਤਿਆਰ ਕੀਤਾ, ਸਾਲਾ ਮੁੱਕਰ ਗਿਆ ਸੀਗਾ।
ਕੀ ਆ ਆ ਬਹੁਤ ਕੰਮ ਕਰਦਾ ਐ।
ਥੱਲੇ ਲਾ ਦੇਣਾ ਉਹਨੇ ਟਰੈਕਟਰ ਤੋਂ ਓਏ।
ਦਸ ਹਜ਼ਾਰ ਚ ਬੰਦਾ, ਦਸ ਹਜ਼ਾਰ ਚ ਬੰਦਾ ਰੱਖਿਆ ਸੀ, ਬਹੁਤ ਕੰਮ ਕਰਦਾ ਮੁੰਡਾ।
ਥੱਲੇ ਤੁਰ ਕੇ ਆਏਗਾ, ਚੰਗੀ ਗੱਲ ਆ।
ਉਹਨੇ ਪੁੱਛ ਦਸ ਹਜ਼ਾਰ ਹੈਗਾ ਤੇਰੀ ਜੇਬ 'ਚ? ਹੈਂ? ਉਧਰ ਬਣਾਈ।
ਹੋਲਾ ਹੋਲਾ ਸਾਬੀ, ਤੈਨੂੰ ਹੋਲਾ ਕਾਤੋਂ ਆਂਦੇ ਆ ਓਏ?
ਪੱਤੇ ਦੀ ਭੈਣ ਚੋਦ ਆਵਾਜ਼ ਪਤਾ ਕਿੰਨੀ ਜਾਂਦੀ ਆ ਭੈਣ।
ਸਾਬੀ, you are winker, you are winker.
ਉਹ ਕੀ ਹੁੰਦਾ?
Search ਮਾਰੀ ਇਹਨੂੰ ਕਹ ਜਾ ਕੇ।
ਲਓ ਜੀ, ਆਪਾਂ ਪੈਲੀ ਪੁਲੀ ਵਾਹ ਕੇ ਤੇ ਚੱਲ ਪਏ ਆ ਜਸਕਰਨ ਜੱਟ ਨੂੰ ਲੈਣ। ਤੇ ਜਸਕਰਨ ਜੀ ਬੌਸ ਅਫਸਰ ਆ, ਅਫਸਰਾਂ ਨੂੰ ਲੈਣ ਜਾਣਾ ਪੈਂਦਾ ਤੇ ਘਰੋਂ ਚੱਕਦੇ ਆ। ਸੁਣਦੇ ਉਹਦੇ ਘਰ ਦੇ ਕੀ ਕਹਿੰਦੇ ਆ ਵਲੌਗਾਂ ਬਾਰੇ, ਸਾਨੂੰ ਗਾਲਾਂ ਤਾਂ ਨਹੀਂ ਕੱਢਦੇ, ਸਾਨੂੰ ਕੋਈ ਕਹਿੰਦੇ ਤਾਂ ਨਹੀਂ। ਆਪਾਂ ਉਹਨਾਂ ਨੂੰ ਸਮਝਾ ਕੇ ਆਵਾਂਗੇ ਕਿ ਜਸਕਰਨ ਦੇ ਆਪਾਂ ਵਲੌਗ ਪਾਉਣੇ ਆ, ਤੁਸੀਂ ਟੈਨਸ਼ਨ ਨਾ ਲਓ, ਬੰਦਾ ਤੁਹਾਡਾ ਆਪਾਂ ਚਲਾਵਾਂਗੇ ਪੂਰੇ ਵਧੀਆ ਤਰੀਕੇ ਨਾਲ। ਤੁਹਾਨੂੰ ਲੈ ਆਈਏ ਜਾ ਕੇ, ਮਿਲਦੇ ਆ ਜੀ। ਆਉਂਦੇ ਤੁਹਾਨੂੰ ਅੱਜ ਵਲੌਗ ਦੇ ਵਿੱਚ ਜਸਕਰਨ ਦੀਆਂ ਗੱਲਾਂ ਵੀ ਸੁਣਾਉਂਦੇ ਆ, ਕਿਉਂਕਿ ਜਸਕਰਨ ਨੂੰ ਅਸੀਂ ਬੜਾ ਮਿਸ ਕਰ ਰਹੇ ਸੀਗੇ। ਅੱਜ ਲੈਣ ਦਾ ਮੰਨਣ ਨਹੀਂ ਦਿਆ, ਅੱਜ ਕੱਲ੍ਹ ਅਫਸਰ ਮੰਨਦੇ ਨਹੀਂ ਪਏ ਸੀਗੇ। ਕਹਿੰਦਾ ਮੈਂ ਉਹ ਕਰਨਾ ਸਾਹਿਬ ਲੰਗਰ ਲਾਉਣਾ ਚਾਚਾ ਰੋਹ ਦਾ, ਮੁੰਡੇ ਮੈਨੂੰ ਕਹਿੰਦੇ ਨਹੀਂ ਜਾਣਾ। ਮੈਂ ਕਿਹਾ ਚੁੱਪ ਕਰਕੇ ਤੁਰ ਪਾ, ਆਪਾਂ ਲੈਣ ਆਉਣ ਲੱਗੇ ਆ। ਤੇ ਮਿਲਦੇ ਆ ਹੁਣ ਸਿੱਧੇ ਜਸਕਰਨ ਕੋਲ। ਡਰ ਲੱਗਾ ਮੈਕਸ,
ਆਹ ਦੇ ਏਦਾਂ ਦਾ ਮੂੰਹ ਹੀ ਇਹਦਾ ਜਿੱਦਾਂ ਦਾ ਹੁੰਦਿਆ ਕਿ ਹੜੰਬਾ ਜਿਹਾ।
ਤੂੰ ਜੇ ਕਿਸੇ ਨੂੰ ਕੱਢ ਕੇ ਦਿੱਤਾ ਨਾ, ਮੈਂ ਤੈਨੂੰ ਦੱਸਤਾ ਹੀ।
ਮੈਂ ਨਹੀਂ ਕਹਿਣਾ ਭਰਾਵਾ, ਬਹੁਤ
ਆ ਮੈਂ ਤੈਨੂੰ ਦੱਸਤੀ ਗੱਲ ਤੂੰ।
ਉਹਨੇ ਤੈਨੂੰ ਮੈਂ ਕਿਹਾ ਨਾ ਤਾਂ ਗੇਲੀ ਕੋ ਲੈ ਲੈਣਾ ਚਾਹੀਦਾ ਇੱਧਰ।
ਆ ਮੈਨੂੰ ਕੀ ਪਤਾ, ਮੈਂ ਭੈਣ ਚੋ ਹਜੇ ਹੈਗੇ ਦਿਨ, ਮੈਂ ਤਾਂ ਤਾਂ ਕਰਕੇ ਆ ਗਿਆ। ਸਾਬੀ, ਕਿਹੜਾ ਗੇਟ ਆ ਗਿਆ?
ਇਹ ਆ ਗਿਆ ਸ਼ਹੀਦੇ ਆਜ਼ਮ ਜਸਕਰਨ ਸਿੰਘ ਦਾ ਗੇਟ।
ਜਸਕਰਨ ਸਿੰਘ ਆ ਗਿਆ, ਜਿਹੜਾ ਕਹਿੰਦਾ ਉੱਨੀ ਸੌ ਸੰਤਾਲੀ ਚ ਬਣਿਆ ਆ।
ਹਾਂ, ਇਹ
ਉੱਨੀ ਸੌ ਸੰਤਾਲੀ ਚ ਕਹਿੰਦਾ ਗੇਟ ਬਣਿਆ ਤੇ ਉੱਪਰ ਲਿਖਿਆ ਆ ਉੱਨੀ ਸੌ ਸਤਾਨਵੇਂ ਨੂੰ ਗੇਟ ਦਾ ਨਹੀਂ ਪਤਾ।
ਆ ਗਿਆ।
ਆ ਗਿਆ, ਆ ਗਿਆ ਜਸਕਰਨ ਦਾ ਪਿੰਡ, ਆ ਗਿਆ ਸੁਪਰਸਟਾਰ ਦੇ ਪਿੰਡ। ਲਓ ਜੀ, ਹੁਣ ਸੁਪਰਸਟਾਰ ਨੂੰ ਬਿਠਾਇਆ ਜਾਏਗਾ ਗੱਡੀ 'ਚ।
ਚਾਚਾ ਅੰਦਰ ਜਾਣਾ ਯਾਰ ਤੁਸੀਂ?
ਨਹੀਂ ਨਹੀਂ, ਚੱਲ ਉਹਨੂੰ ਫੋਨ ਕਰ, ਉਹਨੂੰ ਕਹਾ ਜਾ ਬਾਹਰ।
ਮੇਰੀ ਤੇ ਕਰ, ਮੇਰੇ ਤੋਂ ਨੰਬਰ ਹੈ ਨਹੀਂ। ਚਲੋ ਜੀ, ਮਿਲਦੇ ਆ ਅੱਗੇ।
ਆਓ ਜੀ, ਅਫਸਰ ਆ ਗਏ ਆ, ਅਫਸਰ ਪਹੁੰਚ ਗਏ ਸਾਡੇ ਕੋਲ, ਅਫਸਰਾਂ ਨੂੰ ਲੈ ਕੇ ਜਾ ਰਹੇ ਐ।
ਦੋ ਲੈ ਲਈ। ਰੋਕ ਇੱਥੇ, ਰੋਕੀ ਮਾੜਾ ਜਿਹਾ।
ਜਸਕਰਨ, ਤੇਰਾ ਦਿਲ ਨਹੀਂ ਤੇਰਾ ਦਿਲ ਨਹੀਂ ਕਰਨ ਦਾ ਸਾਡੇ ਕੋਲ ਨੂੰ ਓਏ? ਚੱਲ ਜਾ, ਭੱਜ ਕੇ ਲੈ ਆ।
ਭੁਜੀਆ ਲੈ ਆਈ ਥੋੜਾ ਜਿਹਾ।
ਉਹ ਚੱਲ ਸਾਲਾ ਰਹਿਣ ਦੇ, ਤੂੰ ਲੈ ਕੇ ਆ ਯਾਰ ਉਹ ਨਹੀਂ ਨਹੀਂ, ਨਾਲ ਹੀ।
ਲੈ ਆਈ।
ਕਿਹੜੇ ਜੱਟ?
ਰਾਜੇ।
ਜੀ, ਜਸਕਰਨ ਜੀ ਪਹੁੰਚ ਗਏ ਨੇ।
ਰਾਜੇ ਜੱਟ।
ਜਸਕਰਨ ਜੀ, ਕਿੱਥੇ ਤੁਸੀਂ? ਆਓ ਅੱਗੇ।
ਜਸਕਰਨ ਦੀ ਸ਼ਕਲ ਦਿਖਾ ਯਾਰ ਮਾਸਾ। ਜਸਕਰਨ ਤੇ ਸਾਡਾ ਬੱਗਾ ਆ, ਬੱਲੇ ਜਸਕਰਨ ਤੇ ਅੱਜ ਜਸ ਕਰ ਦੇ।
ਫਲਾਈਂਗ ਕਿਸ ਕਰਦੇ। ਓਏ, ਕਿਆ ਆਡੀਅੰਸ ਠੀਕ ਠਾਕ?
ਹੋਰ ਵਧੀਆ ਵਧੀਆ।
ਆ ਦੇਖੋ, ਪਾਨਾ ਹੱਸ ਰਿਹਾ ਹੈ।
ਜਸਕਰਨ ਇਹ ਭੈਣ ਚੋਦ ਕਹਿੰਦੇ ਜਸਕਰਨ ਡਰਦਾ ਆ।
ਸਾਲੇ ਚਿੱਟਾ ਹੀ ਬੜਾ ਉਹਨੇ ਚਾਚਾ ਮੈਂ।
ਕਹਿੰਦੇ ਡਰਦਾ ਤਾਂ ਨਹੀਂ ਆਉਂਦਾ।
ਰੰਗ ਹੀ ਸਾਫ ਹੈ ਤਾਂ ਹੁਣ ਚਿੱਟਾ ਹੀ ਹੋਣਾ।
ਓ ਪੱਪੀ ਕਰਦੇ ਕਿਵੇਂ? ਸੱਚੀ।
ਕਰਦੇ ਯਾਰ ਜਸਕਰਨ, ਕਰਦੇ ਇਹਨੂੰ।
ਓ ਨਹੀਂ ਬਾ ਕਿਸ ਨਾ ਕਰਦੀ ਕਿਤੇ।
ਜਸਕਰਨ ਦਿਖਾ ਯਾਰ ਤੂੰ।
ਜਸਕਰਨ ਜੀ, ਆਓ ਅੱਗੇ।
ਇਹ ਇੱਥੇ ਆ ਗੱਬੇ।
ਆ ਅੱਗੇ ਨਿਕਲ ਅੱਗੇ।
ਆਏ।
ਮਾਰ ਫਲਾਈਂਗ ਕਿਸ ਕਾ। ਹਾਈ ਆਡੀਅੰਸ।
ਹਾਈ ਆਡੀਅੰਸ।
ਆਡੀਅੰਸ।
ਕਿਆ ਹੋਰ ਨਮਿਤਾ ਜੀ?
ਉਹ ਨਮਿਤਾ ਜੀ।
ਠੀਕ ਠਾਕ ਹੋ?
ਠੀਕ ਠਾਕ ਹੋ ਤੁਸੀਂ ਸਾਰੇ?
ਕਿਆ ਆ ਗਏ ਆਪਾਂ ਫੇਰ।
ਆਪਾਂ ਆ ਗਏ ਫਿਰ।
ਕਹਿ ਮੈਂ ਆ ਕਹਿ ਮੈਂ ਹਜੂਰ ਸਾਹਿਬ ਚਲ ਗਿਆ ਸੀ।
ਬਣਾਵਾਂਗੇ। ਮੈਂ ਹਜੂਰ ਸਾਹਿਬ ਚਲ ਗਿਆ ਸੀ, ਥੋੜੀ ਜੀ ਮੇਰੀ ਕਮੀ ਸੀਗੀ, ਉਹ ਰਹਿੰਦੀ ਆ, ਪੂਰੀ ਕਰਾਂਗੇ।
ਕਰਾਂਗੇ ਕਰਾਂਗੇ।
ਕਿਆ Jaskaran is back.
Jaskaran is back.
ਚਲੋ ਮਿਲਦੇ ਆ ਨਵੇਂ ਵਲੌਗ ਦੇ ਵਿੱਚ। ਲੈ ਲਿਆ ਇੱਥੇ ਹੁਣ ਮਨਜ਼ੂਰ ਦਿਓ, ਆਪਾਂ ਟਰਾਲੀ ਲੈਣ ਚੱਲੇ ਆ, ਕੰਮ ਬੜੇ ਆ। ਸੋ ਸਵੇਰੇ ਸਾਰੀਆਂ ਗੱਲਾਂ ਬਾਤਾਂ ਸ਼ੁਰੂ ਕਰਦੇ ਆ। ਇੱਥੇ ਜਸਕਰਨ ਨੂੰ ਬਾਏ ਬਾਏ ਕੋ। ਜਸਕਰਨ ਕਹਿ ਦੋ।
ਪੱਪੀ ਪੱਪੀ ਕਰਦੇ ਆਡੀਅੰਸ ਨੂੰ ਪੱਪੀ।
ਕਰ ਦੇ, ਕਹਿ ਕੱਲ ਮਿਲਦੇ ਆ।
ਕੱਲ ਮਿਲਦੇ ਆ।
ਆਹੋ, ਕਹਿ ਹੁਣ ਬਿਜ਼ੀ ਆ ਥੋੜੇ ਜਿਹੇ।
ਥੋੜੇ ਬਿਜ਼ੀ ਆ, ਹੁਣ ਟਰਾਲੀ ਲੈਣ ਜਾਣਾ।
ਟਰਾਲੀ ਲੈਣ ਜਾਣਾ।
ਹੋਮ ਹਮ ਆ ਗਿਆ, ਕੱਲ ਮਿਲਦੇ ਸਵੇਰੇ।
ਮਮਾ ਬਾਗ ਕੱਲ ਮਿਲਦੇ ਆ।
ਹਾਂ, ਕਹਿ ਬਈ ਜੱਟ ਇੱਥੇ ਹੀ ਆ ਹੁਣ।
ਜੱਟ ਇੱਥੇ ਹੀ ਰਹਿੰਦੇ ਹੁਣ।
ਹਾਂ।
ਚਲੋ ਜਸਕਰਨ, ਕਿੱਦਾਂ ਮਾਰਿਆ ਕੁੜੀ ਨੇ ਇਸ਼ਾਰਾ? ਮੇਰਾ ਭਰਾ ਦੱਸਿਓ ਕਿੱਦਾਂ ਅੱਖਾਂ ਨਾਲ?
ਹਾਂ, ਮੈਂ ਫਿਰ ਇਦਾਂ ਕਰਤਾ ਅੱਗੇ।
ਕਿੱਦਾਂ?
ਇਦਾਂ।
ਇਹ ਕਾਹਦਾ ਇਸ਼ਾਰਾ ਹੋਇਆ?
ਹੈ?
ਇਹ ਕਾਹਦਾ ਇਸ਼ਾਰਾ ਹੋਇਆ?
ਇਹ ਦਾ ਸਟਾਈਲ।
ਸਾਲਾ ਇਹ ਕਿੱਦਾਂ ਦਾ ਸਟਾਈਲ ਸੀ?
ਨਹੀਂ, ਕੁੜੀ ਨੇ ਤੈਨੂੰ ਕਿਹਾ, ਮਤਲਬ ਕਾਲ ਦਾ ਇਸ਼ਾਰਾ ਕੀਤਾ?
ਹਾਂ, ਨੰਬਰ ਮੰਗਦੀ ਸੀ ਮੈਂ, ਪਰ ਮੈਂ ਗੁਰੂ ਘਰ ਆਇਆ ਸੀ ਨਾ ਮੈਂ।
ਅਬ ਇਹ ਕਰਕੇ ਥੋੜਾ ਜਿਹਾ ਕਰ ਗਿਆ।
ਸ਼ਰਮ ਕਰ ਗਿਆ।
ਇਹ ਦੇਖੋ ਮੁੰਡੇ ਦੀ ਕਿੰਨੀ ਸਿਆਣੀ ਗੱਲ ਆ, ਪਰ ਹਨਾ ਇਹ ਤੋਂ ਸਿੱਖਣਾ ਚਾਹੀਦਾ ਕੁਛ। ਪਰ ਇਸ਼ਾਰਾ ਕਿੱਦਾਂ ਕੀਤਾ ਮਾੜਾ ਜਿਹਾ?
ਹੈਂ?
ਇਸ਼ਾਰਾ।
ਇਸ਼ਾਰਾ ਅੱਖਾਂ ਹੀ।
ਆਖਣਾ ਕਿੱਦਾਂ, ਮੈਂ ਲਾਗੇ ਕਰਕੇ ਦੱਸ ਕੈਮਰਾ।
ਕਿੱਦਾਂ?
ਉਹ ਮੈਨੂੰ ਹੁਣ ਕਰ ਨਹੀਂ ਆਉਂਦਾ, ਉਹਨੇ ਕੀਤਾ।
ਉਹਨੇ ਬਹੁਤ ਤੂੰ ਬਹੁਤ ਸੋਹਣਾ ਕੀਤਾ, ਬਹੁਤ ਸੋਹਣਾ।
ਆਏ ਰੱਬਾ।
ਇਹ ਬੰਦਾ ਸਾਡਾ ਹੁਣ ਲਹਿਰ 'ਚ ਹੀ ਰੱਖੂਗਾ ਤੁਹਾਨੂੰ। ਜੇ ਤੁਹਾਨੂੰ ਇਹਦੇ ਵਲੌਗ ਵਧੀਆ ਲੱਗਣਗੇ ਨਾ, ਜਾਓ ਇੱਕ ਵਾਰੀ ਕਮੈਂਟ 'ਚ ਦੱਸ ਦਿਓ ਵੀ ਬੰਦੇ ਦੇ ਘੈਂਟ ਲੱਗਦੇ ਆ। ਐਦਾਂ ਹੀ ਚੜ ਚੜ ਕੇ ਇਹਦੇ ਵਲੌਗ ਆਉਣਗੇ ਤੇ ਬੰਦਾ ਤੁਹਾਡਾ ਐਂਟਰਟੇਨਮੈਂਟ ਫੁੱਲ ਕਰੂਗਾ। ਠੀਕ ਆ? ਆਪਣਾ ਜਸਕਰਨ ਬੱਗਾ ਆਪਣਾ ਲਵ you. ਜਦ ਲਵ you ਕਰਦੇ।
ਲਵ you to ਚਾਚਾ ਜੀ।
ਮੁਆ ਕਰ ਦੇ।
ਲਵ you to. ਚਾਚੇ ਦੀ ਪੱਪੀ ਲੈ ਹੁਣ, ਚਾਚੇ ਦੀ ਪੱਪੀ ਲੈ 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 ਪੱਪੀ ਚਾਚੇ ਦੀ ਲੈ ਲੈ।
ਲੈ। ਚੱਲ ਲੈ ਲੈ ਯਾਰ, ਲੈ ਲੈ।
ਓਕੇ।
ਚਲੋ ਮਿਲਦੇ ਜੀ। ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ? ਤੇ ਕਰਤੀ ਆ ਟਰਾਲੀ ਤਿਆਰ, ਰਾਤ ਲੈਂਦੀ ਸੀਗੀ ਤੇ ਹੁਣ ਆਪਾਂ ਤਿਆਰ ਟਰਾਲੀ ਤਿਆਰ ਕਰ। ਤਾਇਆ ਵੀ ਵਿਚਾਰਾ ਸਾਡਾ ਸਾਡੇ ਨਾਲ ਲੱਗਾ ਆ ਉਹਦੇ। ਤੇ ਮਿਲਦੇ ਹੁਣ ਆਪਾਂ ਤਿਆਰ ਕਰਕੇ। ਹੁਣ ਜ਼ਿਆਦਾ ਵੀਡੀਓ ਨਹੀਂ ਬਣਾਉਣੀ ਕਿਉਂਕਿ ਕੰਮ ਕਰਨਾ ਆ। ਸੋ ਮਿਲਦੇ ਆ ਆਪਾਂ ਤੁਹਾਨੂੰ ਛੱਤ ਪਾ ਕੇ ਉੱਪਰ।